ਪੰਜਾਬ ਦੇ ਡੀਐਸਪੀ ਪੰਜਾਬ ਇਹਨਾਂ ਦੇ ਡਾਇਰੈਕਸ਼ਨਸ ਤੇ ਆਪਣੇ ਡੀਏਜੀ ਰੇਂਜ ਮਟਾਲਾ ਰੇਂਜ ਦੇ ਜਿਹੜੀਆਂ ਸਾਡੇ ਦਸ਼ਾ ਨਿਰਦੇਸ਼ ਨੇ ਉਹਨਾਂ ਦੇ ਐਕਟਰਦੇ ਹੋਏ ਸੀਆਈਏ ਦੀ ਟੀਮ ਨੇ ਅੰਦਰ ਤੋਂ ਸੁਪਰਵੀਜ਼ਨ ਆਪ ਵਰੋ ਤੇ ਯੋਗੇਸ਼ ਦੇ ਸਾਥ ਦੇ ਸਟਾਫ ਨੇ ਵੀ ਸੈਮੇਰਿਸ ਸੁਪਰਵੀਜ਼ਨ ਦੇ ਅੰਦਰ ਇਹਨਾਂ ਨੇ ਚੰਗਾ ਕੰਮ ਕੀਤਾ ਤਿੰਨ ਅਲੱਗ-ਅਲੱਗ ਕੇਸਸ ਦਰਜ ਹੋਏ ਨੇ ਜਿਨ੍ਹਾਂ ਚੋਂ ਦੋ ਅਨਾਜ ਮੰਡੀ ਚ ਪਰਚੇ ਦਰਜ ਹੋਏ ਐ ਮੁਕੱਦਮਾ ਨੰਬਰ 19 ਮੁਕੱਦਮਾ ਨੰਬਰ 20 ਇੱਕ ਮੁਕਦਮਾ ਜਿਹੜਾ ਉਸ ਨੌਰ ਥਾਣੇ ਦਰਜ ਹੋਇਆ ਜਿਹੜਾ ਕਿ ਐਫ ਆਈ ਆਰ ਨੰਬਰ 14 ਟੋਟਲ ਤਿੰਨ ਇਹਦੇ ਵਿੱਚ ਪਰਚੇ ਦਰਜ ਨੇ ਤੇ ਪੰਜ ਆਪਣੇ ਬਰਾਮਦ ਹੋਏ ਜਿਹੜੇ ਅਨਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੋਨਾਂ 22 32 ਕੋਟ ਦੇ ਦਸਮ ਰਿਕਵਰ ਹੋਏ ਨੇ ਤੇ ਲਾਈ ਬਰਾਉਂਡਰੀ ਕਵਰ ਹੋਏ ਨੇ ਜਿਹੜਾ ਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਲ ਦਾ ਤੇ ਚੇਨ ਜ਼ਿੰਦਾ ਹੈ ਬਰਾਮਦ ਕਮਿੰਗ ਟੂ 19 ਨੰਬਰ ਮੁਕਦਮਾ ਜਿਹੜਾ ਅਨਾਜ ਮੰਡੀ ਦਾ ਪਰਚਾ ਦਰਜ ਹੈ ਉਹਦੇ ਚ ਕੁਲਵਿੰਦਰ ਸਿੰਘ ਮੁਖਰ ਨੂੰ ਅਰੈਸਟ ਕੀਤਾ ਗਿਆ ਹੈ ਇਹਦੇ ਕੋਲੋਂ ਦੋ ਬੱਤੀ ਫੋਰ ਦੇ ਪਿਸਟਨ ਰਿਕਵਰ ਹੋਏ ਨੇ ਤੇ ਨਾਲ ਲਾਈਟਾਂ ਰਿਕਵਰ ਹੋਏ ਨੇ ਕਿ ਜਿਹੜਾ 20 ਨੰਬਰ ਮੁਕੱਦਮਾ ਅਨਾਜ ਗੁੰਡੀ ਦਾ ਉਹਦੇ ਵਿੱਚ ਫਿਰਦਾਰ ਖਾਨ ਨੂੰ ਅਰੈਸਟ ਕੀਤਾ ਗਿਆ ਜਿਹੜਾ ਕਿ 69/24 ਐਫ ਆਈ ਆਰ ਹੈ ਜਿਹੜੀ ਥਾਣੇ ਦੀ ਟੋਲ ਬਲਾਦੇ ਤੇ 375 ਦਾ ਬੱਚਾ ਦਾ ਜੋ ਐਸੀ ਕੰਮ ਦਾ ਹਮਲਾ ਕੀਤਾ ਸੀ ਇਹਨੇ ਉਹਦੇ ਚ ਵਾਂਟਡ ਸੀਗਾ ਪਿਛਲੇ 1 ਸਾਲ ਤੋਂ ਆਲਮੋਸਟ ਉਹਦੇ ਜਿਹੜਾ ਅਰੈਸਟ ਕੀਤਾ ਗਿਆ ਦੋ ਇਹਦੇ ਕੋਲੋਂ ਰਿਕਵਰ ਹੋਏ ਨੇ ਤੇ ਤੀਜਾ ਜਿਹੜਾ ਪਰਚਾ ਸਨੌਰ ਖਾਣੇ ਦਾ ਹੈ ਉਹਦੇ ਵਿੱਚ ਮਨਿੰਦਰ ਸਿੰਘ ਗੁਰ ਲੱਡੂ ਨੂੰ ਅਰੈਸਟ ਕੀਤਾ ਗਿਆ 315 ਬੋਲ ਦਾ ਵੈਪਨ ਇਹਦੇ ਕੋਲੋਂ ਵੀ ਕਬਜ਼ਾ ਹੋਇਆ ਇਹਨਾਂ ਦੇ ਪੁਛ ਕੇਸ ਜਾਰੀ ਹੈ ਇਹਨਾਂ ਨੂੰ ਪੁਛ ਕੇ ਪੇਸ਼ ਕੀਤਾ ਜਾਏਗਾ ਤੇ ਰਿਮਾਰਡ ਲੈ ਕੇ ਨਿਗਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅਗੇ ਇਰਾਦਾ ਸੀਗਾ ਕਿ ਇਹਨਾਂ ਦੇ ਟਾਰਗੇਟ ਸੀਗੇ ਅਜੇ ਤੱਕ ਜਿਹੜੀ ਤਫਤੀਸ਼ ਚ ਆਇਆ ਗੁਰਵਿੰਦਰ ਸਿੰਘ ਮੋਹਰ ਜਿਹੜਾ ਹੈ ਇਹ ਲੜਾਈਆਂ ਵਗੈਰਾ ਚ ਜਾਂਦਾ ਸੀ ਇਹ ਤਾਂ ਪਹਿਲਾਂ ਵੀ ਪਰਚੇ-ਤਰਚੇ ਨੇ ਜਿਹੜਾ ਦਿਲਦਾਰ ਖਾਨ ਹੈ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਪਰਮੂਠਾਣੇ ਵਾਲਾ ਇਸ ਤੋਂ ਇਲਾਵਾ ਛੱਡੀਗੜ ਤੇ ਦੋ ਪਰਚੇ ਦਰਜ ਨੇ ਜਿੰਨਾਂ ਵਿੱਚ ਸਦਰ ਜਾਸ਼ ਜਿਹੜਾ ਮਨਿੰਦਰ ਸਿੰਘ ਉਸ ਪਤੂਏ ਨਾਲ ਬੋਰਡਲੀ ਹੈ ਪਰ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ-ਮੋਟੀਆਂ ਲੜਾਈਆਂ ਸੁਣਦਾ ਹੈ ਤੇ ਜਿਹੜਾ ਥਰਡ ਹੈ ਕੁਲਵਿੰਦਰ ਵੋਫਰ ਇਹਦੇ ਤੇ ਵੀ ਤਿੰਨ ਪਰਚੇ ਦਰਜ ਸੋ ਇਨ੍ਹਾਂ ਤਿੰਨਾਂ ਦੀ ਰਿਪੋਰਟ ਨਾਲ ਕੋਈ ਜਿਹੜੀ ਵਾਰਤਾ ਤੇ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਉਹਨੂੰ ਅਵਰਟ ਕੀਤਾ ਗਿਆ ਉਹਨੂੰ ਰੋਕਿਆ ਗਿਆ ਸਰ ਇਹਦਾ ਗੈਂਗਸਟਰਸ ਨਾਲ ਵੀ ਕੋਈ ਤਾਲਮੇਲ ਹੈ ਗੈਂਗਸਟਰਸ ਨਾਲ ਹੈਗੇ ਹੈ ਬਟ ਕਿਹੜੇ ਗੈਂਗ ਨਾਲ ਹੈ ਇਨਵੋਲਡ ਨੇ ਉਹ ਹਜੇ ਤਫ਼तीश ਦਾ ਪਾਰਟ ਹੈ ਉਹ ਚੈੱਕ ਕਰਦੇ ਸੋ ਜਾਣਕਾਰੀ ਕਿਸ ਤਰੀਕੇ ਨਾਲ ਮੇਡ ਇਨਵੈਸਟੀਗੇਸ਼ਨ ਕਿਵੇਂ ਜੀ ਸੀਆਈਏ ਪਟਿਆਲਾਪੁਰ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਈ ਦਰਪਣ ਹੈ ਅਲੱਗ-ਤਿੰਨ ਅਲੱਗ-ਤਿੰਨ ਇਨਫੋਰਮੇਸ਼ਨਸ ਆਈ ਹੈ ਸੀ ਉਹਨਾਂ ਦੇ ਐਕਟ ਕਰਦੇ ਹੋਏ ਜਦੋਂ ਰੇਟ ਕੀਤੀ ਤੇ ਉਸ ਰੇਟ ਵਿੱਚ ਸਾਈ ਰਿਕਵਰੀ ਸੀ ਕਿ ਸਰ ਲਾਰੈਂਸ ਜੀ ਦਾ ਨਾਮ ਹੈ ਲਾਰੈਂਸ ਉਹਨਾਂ ਦੇ ਦੀਪਕ ਰਾਜਾ ਲੋੜ ਸੁਨੋਈ ਦਾ ਸਫੀਰ ਉੱਥੇ ਆ ਜਾਵੇ ਦੇਖੋ ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ ਬਟ ਕਿਉਂਕਿ ਉਹਨੇ ਲਾਰੈਂਸ ਕਾਫੀ ਧੇਰ ਤੋਂ ਅੰਦਰ ਹੈ ਜੇ ਸੋ ਹੁਣ ਐਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ ਉਹ ਚੈੱਕ ਕਰਨਾ ਅਜੇ ਬਾਕੀ ਪਿਛਲੇ ਜਿਹੜੇ ਤੇ ਹੱਟੜ ਗਏ ਉਹਦੇ ਵੀ ਮੁਹਾਲੀ ਦਾ ਜ਼ਿਕਰ ਆਇਆ ਮੁਹਾਲੀ ਦੇ ਨਾਲ ਰਿਲੇਟਡ ਸੀ ਇਹ ਵੀ ਉਹਨਾਂ ਨਾਲ ਕੁਝ ਡੁੱਬਦਾ ਹੋਇਆ ਮੰਨਦਾ ਹਜੇ ਤਫਤੀਸ਼ ਕਰਨੀ ਬਾਕੀ ਹੈ ਹਜੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਇਹ ਲੋਨ ਬੁਰਸ ਟਾਈਪ ਆਪਾਂ ਕਹਿ ਚੁੱਕੇ ਕਿ ਕਿਸੇ ਵੀ ਡਾਇਰੈਕਸ਼ਨ ਤੇ ਕੰਮ ਨਹੀਂ ਸੀ ਕਰ ਰਿਹਾ ਅਲੱਗ ਹੀ ਚੱਲ ਰਿਹਾ ਸੀਗਾ ਸੋ ਇਸੇ ਕਰਕੇ ਮੈਂ ਕਹਿ ਰਿਹਾ ਕਿ ਅਫੀਨੇਸ਼ਨ ਹਜੇ ਕੋਈ ਕਲੀਅਰ ਹੈ ਨਹੀਂ ਤੇ ਸਰ ਫੜੇ ਕਿਥੋਂ ਇਹ ਪਟਿਆਲ ਤੇ ਫੜੇਗੇ ਸਾਰੇ ਸਾਰੇ ਹਾਂਜੀ ਇਹ ਜਿਹੜੇ ਤਿੰਨ ਦੋਸ਼ੀ ਅਲੱਗ ਅਲੱਗ ਏਰੀਆ ਤੋਂ ਫੜੇ ਨੇ ਇਹਨਾਂ ਦਾ ਆਪਸ ਵਿੱਚ ਕੀ ਲਿੰਕ ਆਇਆ ਸਾਹਮਣੇ ਨਹੀਂ ਕੋਈ ਲਿੰਕ ਨਹੀਂ ਹੈਗਾ ਆਪਸ ਵਿੱਚ ਇਹਨਾਂ ਦੇ ਤਿੰਨੋ ਆਈਸੋਲੇਟਡ ਇਨਸੀਡੈਂਟ ਨੇ ਆਈਸੋਲੇਟਡ ਇਨਫੋਰਮੇਸ਼ਨਸ ਨੇ ਉਹਨਾਂ ਨੇ ਐਕਟ ਕਰਦੇ ਹੋਏ ਇਹਨਾਂ ਨੂੰ ਰਿਸਟ੍ਰਿਟ ਕਰੇ ਅਜੇ ਤੱਕ ਇਹਨਾਂ ਦਾ ਆਪਸੀ ਲਿੰਕ ਕੋਈ ਨਹੀਂ